ਸੋ ਇੱਕ ਬੇਹੱਦ ਫਿਲਮੀ ਘਟਨਾ ਲੁਧਿਆਣੇ ਸ਼ਹਿਰ ਦੇ ਵਿੱਚ ਵਾਪਰੀ, ਜਿੱਥੇ ਲੁਧਿਆਣੇ ਸ਼ਹਿਰ ਵਿੱਚ ਲੋਹੜੀ ਦੀ ਰਾਤ ਨੂੰ ਇੱਕ ਪਰਿਵਾਰ ਨੇ ਗੁਆਂਢੀਆਂ ਦੇ ਘਰਾਂ ਨੂੰ ਜਲਾਉਣ ਦੀ ਕੋਸ਼ਿਸ਼ ਕੀਤੀ। ਆਰੋਪੀ ਨੇ ਪਹਿਲਾਂ ਤਾਂ ਗੈਸ ਸਿਲੰਡਰ ਨੂੰ ਅੱਗ ਲਗਾਈ, ਜਦ ਧਮਾਕਾ ਨਹੀਂ ਹੋਇਆ ਤਾਂ ਜਲਦਾ ਹੋਇਆ ਸਿਲੰਡਰ ਚੱਕ ਕੇ ਗੁਆਂਢੀਆਂ ਦੇ ਘਰਾਂ ਦੇ ਵੱਲ ਸੁੱਟਣ ਦੀ ਕੋਸ਼ਿਸ਼ ਕੀਤੀ। ਸੋ ਘਟਨਾ ਧਾਂਦਰਾ ਸਥਿਤ ਸੰਦੀਲਾ ਕਲੋਨੀ ਦੀ ਦੱਸੀ ਜਾ ਰਹੀ ਹੈ। ਘਟਨਾ ਦੇ ਵਿੱਚ ਕਈ ਲੋਕ ਬਾਲ-ਬਾਲ ਬਚੇ। ਪੀੜਤਾਂ ਦੇ ਮੁਤਾਬਕ ਆਰੋਪੀਆਂ ਨੇ ਨਾ ਸਿਰਫ ਜਲਦੇ ਸਿਲੰਡਰ ਨਾਲ ਹਮਲਾ ਕੀਤਾ, ਬਲਕਿ ਤਲਵਾਰ ਅਤੇ ਹੋਰ ਤੇਜ਼ਧਾਰ ਹਥਿਆਰਾਂ ਨਾਲ ਵੀ ਵਾਰ ਕਰਨ ਦੀ ਕੋਸ਼ਿਸ਼ ਕੀਤੀ। ਲੋਕਾਂ ਨੂੰ ਆਪਣੀ ਜਾਨ ਬਚਾਉਣ ਦੇ ਲਈ ਘਰਾਂ ਦੇ ਵਿੱਚ ਲੁਕਣਾ ਪਿਆ। ਸੋ ਸਾਰੀ ਵਾਰਦਾਤ ਉੱਥੇ ਲੱਗੇ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ, ਜਿਹਦੇ ਆਧਾਰ ਤੇ ਪੁਲਿਸ ਜਾਂਚ ਕਰ ਰਹੀ ਹੈ। ਸੋ ਇਸ ਸਬੰਧ ਵਿੱਚ ਪੁਲਿਸ ਨੂੰ ਸ਼ਿਕਾਇਤ ਵੀ ਕੀਤੀ ਗਈ। ਕੀ ਕਹਿਣਾ ਹੈ ਮੁਹੱਲੇ ਦੇ ਲੋਕਾਂ ਦਾ, ਆਓ ਸੁਣਾਉਂਦੇ ਹਾਂ।
ਐਪਲੀਕੇਸ਼ਨ ਦਿੱਤੀ ਹੈ, ਬੰਦੇ ਨੇ ਸਾਨੂੰ ਪੂਰੇ ਪੰਜ ਸਾਲ ਤੋਂ ਪਰੇਸ਼ਾਨ ਕੀਤਾ ਹੋਇਆ।
ਕੌਣ ਬੰਦਾ?
ਇਹ ਹੈਗਾ ਮਨਦੀਪ ਸਿੰਘ ਹੈਗਾ, ਮਨੀ ਨਾਮ ਇਹਦਾ, ਤੇ ਇਹਦੀ ਮੰਮੀ, ਇਹਦੀ ਭੈਣ, ਇਹਦਾ ਜੀਜਾ, ਪੂਰੇ ਪੰਜ ਜਣੇ ਆ।
ਕਾਰਨ ਕੀ ਹੈ, ਕਿਉਂ ਪਰੇਸ਼ਾਨ ਕੀਤਾ?
ਕਾਰਨ ਕੀ ਹੈ ਜੀ, ਇਹ ਬਦਮਾਸ਼ੀ ਕਰਦਾ, ਜਿਹੜਾ ਵੀ ਕੋਈ ਮਾੜੀ ਜੀ ਕੋਈ ਗੱਲ ਹੋਵੇ ਕਿਰਪਾਨਾਂ ਕੱਢਦਾ, ਵਰਸ਼ੇ ਕੱਢਦਾ, ਕੰਪਲੇਂਟਾਂ ਕਰਦਾ ਵੀ ਮੈਂ ਜਿੱਥੇ ਮਰਜ਼ੀ ਕਰਾਓ ਮੈਨੂੰ, ਮੈਂ ਡਰਦਾ ਨਹੀਂ ਕਿਸੇ ਤੋਂ, ਪੁਲਿਸ ਦਿਓ, ਥਾਣੇ ਦਿਓ, ਜੋ ਮਰਜ਼ੀ ਕਰੋ। ਇਹ ਧਮਕੀਆਂ ਦਿੰਦਾ, ਸਾਨੂੰ ਪਰੇਸ਼ਾਨ ਕਰਦਾ, ਸਾਡੇ ਬੱਚਿਆਂ ਨੂੰ ਪਰੇਸ਼ਾਨ ਕਰਦਾ।
ਕਾਰਨ?
ਕਾਰਨ ਕੀ, ਬਦਮਾਸ਼ਬਾਸ਼ੀ ਕਰਦਾ ਜੀ, ਸ਼ਿਮਲਾਪੁਰੀ ਤੋਂ ਆਇਆ ਹੋਇਆ ਬੰਦਾ ਇਹ।
ਤੁਸੀਂ ਲੋਕਲ ਥਾਣੇ ਨੂੰ ਸੰ- ਪਹਿਲੇ ਸੰਪਰਕ ਤੁਸੀਂ ਕਮਿਸ਼ਨ ਨੂੰ ਗਿਆ ਪਹਿਲੇ ਲੋਕਲ ਥਾਣੇ ਨੂੰ ਗਏ?
ਨਹੀਂ, ਹਲੇ ਸੰਪਰਕ ਨਹੀਂ ਕੀਤਾ ਜੀ। ਲੋਕਲ ਵਾਲੇ ਸੁਣਦੇ ਨਹੀਂ ਜੀ।
ਗਏ ਹੋ
ਤੁਸੀਂ? ਗਏ ਨਹੀਂ ਫਿਰ?
ਦੱਸੋ ਬਾਰਾਂ।
ਨਹੀਂ, ਅਸੀਂ ਇੱਕ ਸੌ ਬਾਰਾਂ ਤੇ ਕੰਪਲੇਂਟ
ਇੱਕ ਸੌ ਬਾਰਾਂ ਤੇ ਕੰਪਲੇਂਟ ਕੀਤੀ ਹੈ, ਤਿੰਨ ਘੰਟੇ ਸਾਡੇ ਕੋਲੇ ਕੋਈ ਨਹੀਂ ਆਇਆ। ਠੀਕ ਹੈ, ਔਰ ਸਾਡੀ ਕੰਪਲੇਂਟ ਸਾਢੇ ਬਾਰਾਂ ਵਜੇ ਦੀ ਹੋਈ ਹੈ ਇੱਕ ਸੌ ਬਾਰਾਂ ਤੇ, ਹੁਣ ਅਸੀਂ ਸੀਪੀ ਦੇ ਪੇਸ਼ ਹੋਏ ਹਾਂ।
ਸਾਰਾ ਮੁਹੱਲਾ ਇਕੱਠਾ ਹੋ ਗਿਆ?
ਸਾਰੇ ਮਹੱਲੇ ਦੇ ਸਾਈਨ ਹੋਏ ਜੀ, ਅਸੀਂ ਐਪਲੀਕੇਸ਼ਨ ਲਿਖ ਕੇ ਲਿਆਏ ਹਾਂ। ਹੁਣ ਸੀਪੀ ਦਿੱਤੀ ਹੋਈ ਹੈ ਜੀ।
ਹਾਂਜੀ, ਮਹੱਲਾ ਇਕੱਠਾ
ਕੀ ਚਾਹੁੰਦੇ ਹੁਣ, ਕੀ ਚਾਹੁੰਦੇ?
ਚਾਹੁੰਦੇ ਕਿ ਸਾਨੂੰ ਇਸ ਬੰਦੇ ਤੋਂ ਖਤਰਾ ਜੀ, ਪੂਰੇ ਪੰਜ ਸਾਲ ਪੂਰੇ ਪੰਜ ਸਾਲਾਂ ਦੇ ਵਿੱਚ ਜਿੰਨੀਆਂ ਇਹਦੀਆਂ ਲੜਾਈਆਂ, ਜਿੰਨੀਆਂ ਕਿਰਪਾਨਾਂ ਕੱਢੀਆਂ, ਵਰਸ਼ੇ ਕੱਢੇ, ਸਾਰੀਆਂ ਸਾਡੇ ਕੋਲੇ ਵੀਡੀਓ, ਫੋਟੋਆਂ, ਰਿਪੋਰਟਾਂ ਹੈਗੀਆਂ।
ਪਰੇਸ਼ਾਨ ਕਰ ਰਿਹਾ?
ਇਕੱਲਾ ਹੀ ਪਰੇਸ਼ਾਨ ਹੈ ਜੀ।
ਅੱਛਾ, ਕਿਸ ਤਰੀਕੇ ਨਾਲ ਪਰੇਸ਼ਾਨ?
ਕਾਰਨ ਹੁਣ ਇਹ ਪੰਦਰਾਂ ਦਿਨ ਤੋਂ ਇਹ ਪਰੇਸ਼ਾਨੀ ਜੀ, ਇਹਦੀ ਮਾਂ ਨਾ ਗਲੀ 'ਚ ਸਾਡਾ ਮੋੜ ਪੈਂਦਾ, ਉੱਥੇ ਪਾਣੀ ਡੋਲਦੀ ਹੈ, ਸਾਡਾ ਨਿਕਲਣਾ ਬਹੁਤ ਮੁਸ਼ਕਲ ਹੋ ਰਿਹਾ।
ਜੀ।
ਉਹ ਪਾਣੀ ਦੀ ਵਜ੍ਹਾ ਕਰਕੇ ਜੇ ਅਸੀਂ ਅ, ਰੋਕਦੇ ਹਾਂ ਤਾਂ ਕਿਰਪਾਨਾਂ ਕੱਢ ਲੈਂਦੇ ਆ। ਉਹਦੇ ਪਾਣੀ ਦੀਆਂ ਫੋਟੋ, ਪਾਣੀ ਦੇ ਵੀਡੀਓ ਸਾਡੇ ਕੋਲੇ ਸਾਰੀਆਂ ਹੈਗੀਆਂ।
ਧਾਂਦਰਾ ਪਿੰਡ ਚ ਉਹ ਕੀ?
ਧਾਂਦਰਾ ਪਿੰਡ ਤੋਂ ਬਾਹਰ, ਧਾ- ਧਾਂਦਰਾ ਪਿੰਡ ਤੋਂ ਬਾਹਰ ਸਾਡੀ ਕਲੋਨੀ ਆ, ਪੰਜਾਹ ਘਰਾਂ ਦੀ ਕਲੋਨੀ ਆ, ਬਾਬਾ ਸੰਧੀਲਾ ਕਲੋਨੀ।
ਕਾਰਪੋਰੇਸ਼ਨ ਚ ਆਉਂਦੇ?
ਕਾਰਪੋਰੇਸ਼ਨ 'ਚ ਨਹੀਂ ਆਉਂਦੇ, ਅਸੀਂ ਪਿੰਡ ਚ ਆਉਂਦੇ ਹਾਂ।
ਆਉਂਦੇ ਪਿੰਡ ਚ?
ਹਾਂਜੀ।
ਸਿਲੰਡਰ ਦਾ ਕੀ ਮਾਮਲਾ?
ਸਿਲੰਡਰ ਰਾਤੀ ਜੀ ਇਸ ਤੋਂ ਬਾਅਦ ਜਦੋਂ ਨੇ ਕੀਤਾ ਸੀ ਸਾਰੇ ਟੱਗੇ, ਇਹਨੇ ਕੀ ਕਿਹਾ, ਮੈਂ ਤਾਂ ਸਾਰੇ ਮਹੱਲੇ ਨੂੰ ਅੱਗ ਲਾਉਂਗਾ, ਜਿਹਨੇ ਆਣਾ ਆਜੋ ਲੜੋ। ਸਾਡੋ ਚਲੋ ਸਾਰੇ ਜਣੇ ਆਪੋ ਆਪਣੀ ਲੋਹੜੀ ਮਨਾ ਰਹੇ ਸੀ, ਸਾਰੇ ਅੰਦਰ ਸੀਗੇ, ਕਿਰਪਾਨਾਂ ਮਾਰੀਆਂ, ਨਿਕਲੋ ਬਾਹਰ, ਜਿਹੜਾ ਬਦਮਾਸ਼ ਆ ਨਿਕਲੋ ਬਾਹਰ, ਮੈਂ ਤਾਂ ਇਦਾਂ ਹੀ ਕਰੂੰਗਾ, ਮੈਂ ਤਾਂ ਇਦਾਂ ਹੀ ਕਰੂੰਗਾ। ਉਹਦੇ ਸਾਰੀਆਂ ਰਿਕਾਰਡਿੰਗਾਂ ਤੁਹਾਨੂੰ ਭੇਜ ਦਿੰਦੇ ਜੀ।
ਨਸ਼ਾ ਕਰਦਾ ਹੈ?
ਨਸ਼ਾ ਸਾਨੂੰ ਨਹੀਂ ਪਤਾ ਜੀ ਕੀ ਕਰਦਾ ਇਹ।
ਕਰਦਾ ਹੈ ਵੈਸੇ ਕੀ?
ਹਾਂ ਕਰਦਾ ਜੀ, ਨਸ਼ੇ ਨੁਸ਼ੇ ਵੇਚਦੇ, ਸ਼ਿਮਲਾਪੁਰੀ ਤੋਂ ਆਏ ਹੋਏ ਜੀ, ਦੋ ਨੰਬਰ ਦਾ ਕੰਮ ਕਰਦੇ ਆ।
ਓਕੇ।
ਹੁਣ ਤੁਹਾਨੂੰ ਕੀ ਕਿਹਾ ਉਹਨਾਂ ਨੇ?
ਅਸੀਂ ਐਪਲੀਕੇਸ਼ਨ ਦਿੱਤੀ ਹੈ ਜੀ, ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਵੀ ਅਸੀਂ ਕੰਮ- ਕਾ- ਕਾਰਵਾਈ ਕਰਦੇ ਹਾਂ।
ਮਾਮਲਾ ਜੀ ਇਹ ਆ, ਇਹ ਜਿਹੜੇ ਸਾਡੇ ਗਵਾਂਢੀ ਮਨਦੀਪ ਸਿੰਘ ਆ, ਇਹ ਸ਼ਿਮਲਾਪੁਰੀ ਤੋਂ ਆਏ ਆ। ਇਹ ਕੋਈ ਜਨਾਨੀ ਨਹੀਂ ਦੇਖਦੇ, ਕੋਈ ਬੱਚਾ ਨਹੀਂ ਦੇਖਦੇ, ਕੋਈ ਬੁੜਾ ਜਵਾਨ ਕੁਛ ਨਹੀਂ ਇਹ ਦੇਖਦੇ। ਇਹ ਸਾਰਿਆਂ ਦੇ ਸਾਹਮਣੇ ਨੰਗਾ ਡਾਂਸ ਕਰਦੇ ਆ। ਇਹਨਾਂ ਦੀ ਫੈਮਿਲੀ ਜਿਹੜੀ ਆ ਪੂਰੀ ਜਿਹੜੀ ਆ ਲੜਾਈ ਝਗੜਿਆਂ ਦੇ ਉੱਤੇ ਮਾਹਿਰ ਆ, ਤੇ ਇਹ ਜਦੋਂ ਦੇਖਦੇ ਇੱਟਾਂ ਬੱਟੇ ਚਲਾਉਣੇ ਸ਼ੁਰੂ ਕਰ ਦਿੰਦੇ ਆ। ਕੱਲ ਇਹਨਾਂ ਨੇ ਮੇਰੇ ਘਰ ਦੇ ਉੱਤੇ ਵਾਰ ਕੀਤਾ, ਮੇਰੇ ਦਰਵਾਜ਼ੇ ਜਿਹੜੇ ਆ ਤੁਸੀਂ ਜਾ ਕੇ ਦੇਖ ਵੀ ਸਕਦੇ ਹੋ, ਦਾਹ ਦੇ ਨਾਲ ਮੇਰੇ ਲੋਹੇ ਦੇ ਗੇਟ ਇਹਨਾਂ ਨੇ ਭੰਨ ਦਿੱਤੇ।
ਉਸ ਤੋਂ ਬਾਅਦ ਸਿਲੰਡਰ ਨੂੰ ਅੱਗ ਲਾ ਕੇ ਇਹਨਾਂ ਨੇ ਗੇਟ ਦੇ ਉੱਤੋਂ ਦੀ ਮੇਰੇ ਘਰ ਸੁੱਟੀ ਤੇ ਉਹ ਅਸੀਂ ਫਟਾਫਟ ਅੱਗ ਬੁਝਾਈ। ਬੁਝਾ ਕੇ ਤਾਂ ਇਹ ਦੁਬਾਰਾ ਫੇਰ ਸਿਲੰਡਰ ਚੱਕ ਕੇ ਲੈ ਗਿਆ, ਜਿਹਦੀ ਕਿ ਵੀਡੀਓ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਕੈਮਰੇ ਲੱਗੇ ਹੋਏ ਸੀਗੇ ਤੇ ਉੱਥੇ ਦੀ ਵੀਡੀਓ ਆ। ਉਹਨਾਂ ਦੇ ਘਰ ਜਾ ਕੇ ਛੋਟਾ ਜਿਹਾ ਬੱਚਾ, ਇਹਨੇ ਸਿਲੰਡਰ ਬ- ਜਲਾ ਕੇ ਉਹਨਾਂ ਦੇ ਘਰ ਅੰਦਰ ਸੁੱਟ ਦਿੱਤਾ। ਨਾਲ ਇੱਕ ਹੋਰ ਸਿਲੰਡਰ ਸੀਗਾ, ਇਹ ਫਟ ਵੀ ਸਕਦਾ ਸੀਗਾ। ਸਾਨੂੰ ਇਹਨਾਂ ਤੋਂ ਖਤਰਾ ਆ। ਪਲੀਜ਼ ਸਾਡੀ ਅ, ਜਿਹੜੀ ਆ ਬ- ਜਾਨ ਦੀ ਰੱਖਿਆ ਕੀਤੀ ਜਾਵੇ ਤਾਂ ਇਹਨਾਂ ਦੇ ਉੱਤੇ ਅ, ਪੰਜ ਜਾਣੇ ਮੈਂਬਰ ਆ, ਇਹਨਾਂ ਦੇ ਪੰਜਾਂ ਦੇ ਉੱਤੇ ਸਖਤ
ਇਹਨਾਂ ਤੇ ਕਾਰਵਾਈ ਕਰੀ ਜਾਵੇ।
ਪੁਲਿਸ ਕਮਿਸ਼ਨਰ ਸਾਹਿਬ ਨੇ ਕੀ ਕਿਹਾ?
ਕਾਰਵਾਈ ਕੀਤੀ ਜਾਵੇ। ਹਾਂਜੀ, ਉਹਨਾਂ ਨੇ ਸਾਨੂੰ ਭਰੋਸਾ ਦਵਾਇਆ ਕਿ ਵੀ ਅਸੀਂ ਉਹਨਾਂ ਨੂੰ ਵੀਡੀਓ ਦਿਖਾਈ ਆ, ਉਹਨਾਂ ਨੇ ਭਰੋਸਾ ਦਵਾਇਆ ਕਿ ਅਸੀਂ ਇਹਨਾਂ ਨੂੰ ਜਲਦੀ ਤੋਂ ਜਲਦੀ ਜਿਹੜਾ ਅਰੈਸਟ ਕੀਤਾ ਜਾਏ।
ਇਹ ਮੁੰਡਾ ਜੀ ਬਹੁਤ ਪਰੇਸ਼ਾਨ ਕਰਦਾ, ਸਾਡੇ ਘਰਦਿਆਂ ਨੂੰ ਗਾਲਾਂ ਕੱਢਦਾ, ਸਾਨੂੰ ਗਾਲਾਂ ਕੱਢਦਾ। ਇਹਨੇ ਰਾਤ ਸਾ ਇੱਟਾਂ ਵੀ ਚਲਾਈਆਂ, ਮੇਰੇ ਪੈਰਾਂ 'ਤੇ ਵੀ ਵੱਜੀਆਂ। ਤੇ ਕੀ ਕਹਿੰਦੇ ਆ, ਮੇਰੇ ਘਰ ਮੂਹਰੇ ਇਸਨੇ ਮੇਨ ਸਿਲੰਡਰ ਨੂੰ ਅੱਗ ਲਾਈ ਔਰ ਇਹਦੇ ਮੰਮੀ ਡੈਡੀ ਸਾਈਡ 'ਤੇ ਖੜ੍ਹ ਗਏ ਕਿ ਤੂੰ ਅੱਗ ਲਾ ਕੇ ਇੱਧਰ ਨੂੰ ਭੱਜਿਆ, ਆਪਾਂ ਸਾਰਾ ਮਹੱਲਾ ਫੂਕ ਕੇ ਭੱਜ ਜਾਈਏ। ਇਹ ਜੀ ਪੂਰੇ ਮੇਨ ਸਿਲੰਡਰ ਨੂੰ ਚਾਰ ਪੰਜ ਸਾਲ ਹੋ ਗਏ ਇਹ ਇਸ ਤਰ੍ਹਾਂ ਹੀ ਕਰਦਾ। ਇਹਦੇ ਚਾਰ ਪੰਜ ਸਾਲ ਦੀਆਂ ਸਾਡੇ ਕੋਲ ਸਾਰੀਆਂ ਫੁਟੇਜ ਪਈਆਂ ਨੇ, ਠੀਕ ਹੈ ਨੀ। ਇੱਕ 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 ਕੰਪਲੇਂਟ ਨਹੀਂ ਹੈਗੀ ਇੱਦਾਂ ਦੀ ਇਹਦੀ, ਬਹੁਤ ਨੇ ਸਾਡੀਆਂ ਜਿੰਨੀਆਂ।
ਪੁਲਿਸ ਨੂੰ ਪਹਿਲੀ ਵਾਰੀ ਮਿਲੇ ਤੁਸੀਂ ਇਸ ਵਿਸ਼ੇ ਤੇ?
ਹਾਂਜੀ, ਕਿਉਂਕਿ ਸਰ ਅਸੀਂ ਕਹਿ ਦਿੰਦੇ ਸੀ ਚਲੋ ਮਹੱਲੇ 'ਚ ਰਹਿਣਾ, ਕਿਉਂ ਲੜਨਾ, ਕਿਉਂ ਲੜਨਾ, ਪਰ ਜਿਸ ਤਰ੍ਹਾਂ ਇਸਨੇ ਸਿਲੰਡਰ ਨੂੰ ਅੱਗ ਲਾਈ ਨਾ, ਉਹਦੇ ਨਾਲ ਦੇਖੋ ਲੜਾਈ ਸਾਡੇ ਨਾਲ ਲਾ ਲਓ, ਚਲੋ ਨਾਲ ਦੇ ਗੁਆਂਢੀ ਜਿਨ੍ਹਾਂ ਦਾ ਨਹੀਂ ਵੀ ਕਸੂਰ ਹੈ, ਸਿਲੰਡਰ ਨਾਲ ਅੱਗ ਲਾ ਰਿਹਾ ਵਾ, ਨਾਲ ਦੇ ਘਰ ਸਾਰੇ ਫਟਣਗੇ ਜੀ। ਪੂਰੇ ਮੇਨ ਸਿਲੰਡਰ ਨੂੰ ਮੈਂ ਤੁਹਾਨੂੰ ਵੀਡੀਓ ਭੇਜ ਰਿਹਾ ਵਾਂ, ਤੁਸੀਂ ਵੀਡੀਓ ਲਗਾਇਓ ਕਿਸ, ਕਿਸ ਤਰ੍ਹਾਂ ਇਹਨੇ ਪੂਰੇ ਮੇਨ ਸਿਲੰਡਰ ਨੂੰ ਅੱਗ ਲਾਈ ਹੈ। ਆਪਦੇ ਬੱਚੇ ਤਾਂ ਇਹਨੇ ਬਾਹਰ ਆਟੋ 'ਚ ਬਿਠਾਤੇ ਕਿ ਮੈਂ ਅੱਗ ਲਾ ਕੇ ਭੱਜ ਆਊਂਗਾ, ਪਰ ਅਸੀਂ ਜੀ ਇਨਸਾਫ ਮੰਗਦੇ ਹਾਂ, ਇਸ 'ਤੇ ਇਸ 'ਤੇ ਚੰਗੀ ਤਰ੍ਹਾਂ
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਇਹ ਮਹੱਲੇ 'ਚ ਰਹਿਣੇ ਨਹੀਂ ਦੇ,
ਕਾਰਵਾਈ ਹੋਵੇ, ਇਹਨੂੰ ਚੱਕ ਕੇ ਅੰਦਰ ਮਾਰੋ, ਇਹੋ ਜਿਹੇ ਨੂੰ ਇਸ ਤਰ੍ਹਾਂ ਦੀ ਪੂਰੀ ਸਜ਼ਾ ਹੋਵੇ।
ਪੂਰੇ ਪਰਿਵਾਰ ਨੂੰ ਅੰਦਰ।
Ludhiana Live ਲਈ ਅਮਿਤ ਥਾਪਰ ਦੀ ਰਿਪੋਰਟ।